ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਜਿਹੜੀ ਵੈਰਾਈਟੀ ਲੈ ਕੇ ਆਈ ਹਾਂ, ਬਹੁਤ ਸੁਪਰ ਵੈਰਾਈਟੀ ਲੈ ਕੇ ਆਈ ਹਾਂ, ਬਹੁਤ ਸੋਹਣੀ ਕਲੈਕਸ਼ਨ, ਸਾਰੀਆਂ ਭੈਣਾਂ ਦੀ ਫੁੱਲ ਔਨ ਡਿਮਾਂਡ ਤੇ ਰਹਿੰਦੀ ਆ। ਤੇ ਇਸ ਵਾਰ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ, ਯਾਨੀ ਕਿ ਜੇ ਕਹਿ ਦਈਏ ਹੈਂਡ ਵਰਕ ਦੇ ਉੱਪਰ, ਪ੍ਰਿੰਟਿੰਗ ਦੇ ਉੱਪਰ, ਹਰ ਚੀਜ਼ ਦੇ ਉੱਪਰ ਪਿਓਰ ਬਰਬਰੀ, ਚਾਹੇ ਇਹਦੇ ਪ੍ਰਿੰਟ ਸੂਟਾਂ ਦੀ ਗੱਲ ਕਰੀਏ, ਚਾਹੇ ਕਰੀਏ ਹੈਂਡ ਵਰਕ ਦੇ ਸੂਟਾਂ ਦੀ ਗੱਲ, ਯਾਨੀ ਕਿ ਬਰਬਰੀ ਦਾ ਫੈਬਰਿਕ ਇੰਨਾ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਆਇਆ ਹੋਇਆ ਕਿ ਹਰ ਭੈਣ ਇਹਨਾਂ ਨੂੰ ਲੈਣਾ ਚਾਹੁੰਦੀ ਆ। ਜਿਹੜੇ ਅੱਜ ਦੇ ਮੈਂ ਡਿਜ਼ਾਈਨ ਲੈ ਕੇ ਆਈ ਆ ਨਾ, ਇਹ ਸੁਪਰ ਚੱਲ ਰਹੇ ਆ, ਹਰ ਕਿਸੇ ਬੁਟੀਕ ਦੇ ਉੱਪਰ ਇਹ ਡਿਜ਼ਾਈਨ ਖੁੱਲ ਰਹੇ ਨੇ। ਤੇ ਪ੍ਰਾਈਸ ਵੀ ਇਹਨਾਂ ਦਾ ਕਿਸੇ ਦਾ 2000 ਚੱਲ ਰਿਹਾ, ਕਿਸੇ ਦਾ 2200, ਕਿਸੇ ਦਾ 2500, ਪਰ ਆਪਾਂ ਇੱਕੋ ਹੀ ਰੇਟ ਦੇ ਵਿੱਚ ਸਾਰੇ ਡਿਜ਼ਾਈਨ ਤੁਹਾਡੇ ਲਈ ਲੈ ਕੇ ਆਏ ਆ, ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਸੋ ਜਿਹੜੀਆਂ ਵੀ ਭੈਣਾਂ ਨੂੰ ਇਹ ਵਾਲੇ ਸੂਟ ਚਾਹੀਦੇ ਹੋਏ, ਫਟਾਫਟ ਲੈ ਲਿਓ ਸਕਰੀਨਸ਼ਾਟ। 11 ਪੀਸ ਆਏ ਨੇ ਆਪਣੇ ਕੋਲ ਰੈਡੀ ਹੋ ਕੇ, 11 ਦੇ 11 ਹੀ ਕਲਰ ਇੰਗਲਿਸ਼ ਕਲਰ, ਬਹੁਤ ਹੀ ਸੋਹਣੇ ਠੰਡੇ ਮਿੱਠੇ ਜਿਹੇ ਕਲਰ ਤੇ ਟੋਟਲੀ ਹੈਂਡ ਵਰਕ ਦੇ ਨਾਲ ਪ੍ਰਿੰਟਿੰਗ ਮਤਲਬ ਕਿ ਰੈਡੀ ਹੋ ਕੇ ਆਏ ਨੇ। ਸੋ ਇਹਨਾਂ ਵਿੱਚੋਂ ਜਿਹੜਾ ਸੂਟ ਚਾਹੀਦਾ ਹੋਇਆ, ਆਪਣਾ ਸਕਰੀਨ ਤੇ ਨੰਬਰ ਚੱਲ ਰਿਹਾ, ਉਹਦੇ ਉੱਪਰ ਜਾ ਕੇ ਤੁਸੀਂ ਸੈਂਡ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਤੇ ਜਿਹੜੀਆਂ ਭੈਣਾਂ ਫਸਟ ਟਾਈਮ ਮੇਰੀ ਵੀਡੀਓ ਨੂੰ ਦੇਖ ਰਹੀਆਂ ਨੇ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਕੇ ਰੱਖੋ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਬਾਕੀ ਲਓ ਜੀ, ਤੁਹਾਨੂੰ ਦਿਖਾਉਂਦੀ ਆ ਅੱਜ ਦੀ ਕਲੈਕਸ਼ਨ। ਸ਼ਾਪ ਦਾ ਟਾਈਮਿੰਗ ਆਪਣਾ 10 ਤੋਂ 5 ਹੀ ਆ ਤੇ ਆਨਲਾਈਨ ਪੇਮੈਂਟ ਆ ਜੀ, ਕੈਸ਼ ਔਨ ਡਿਲੀਵਰੀ ਅਵੇਲੇਬਲ ਨਹੀਂ ਹੈਗੀ। ਤੇ ਲਓ ਜੀ, ਦਿਖਾਉਂਦੀ ਆ ਅੱਜ ਦੀ ਸੁਪਰ ਕਲੈਕਸ਼ਨ। ਬਸ ਫਟਾਫਟ ਲੈਣੇ ਆ ਸਕਰੀਨਸ਼ਾਟ, ਸਿਰਫ 11 ਭੈਣਾਂ ਤੱਕ ਇਹ ਸੂਟ ਪਹੁੰਚਣੇ ਨੇ ਤੇ ਰੇਟ ਜਿੱਥੋਂ ਮਰਜ਼ੀ ਕੰਪੈਰੀਜ਼ਨ ਕਰਕੇ ਆਪਣੇ ਕੋਲੋਂ ਚੱਕ ਲਿਓ। ਕੋਈ ਐਕਸਟਰਾ ਕੋਰੀਅਰ ਚਾਰਜਿਸ ਨਹੀਂ ਲੱਗਣਾ, ਕੁਝ ਨਹੀਂ ਲੱਗਣਾ। ਜਿੰਨਾ ਪ੍ਰਾਈਸ ਵੀਡੀਓ 'ਚ ਸ਼ੋ ਹੋਊਗਾ, ਉਨੇ ਦੇ ਵਿੱਚ ਹੀ ਤੁਹਾਡੇ ਕੋਲੇ ਸੂਟ ਪਹੁੰਚਣੇ ਆ। ਲਓ ਜੀ, ਅੱਜ ਦੀ ਵੀਡੀਓ ਦਾ ਪਹਿਲਾ ਹੀ ਸੂਟ। ਪਹਿਲਾਂ ਗਲੇ ਦਾ ਡਿਜ਼ਾਈਨ ਚੈੱਕ ਕਰ ਲਓ। ਗਲਾ proper totally hand work, totally ਜਿੰਨੀ ਪ੍ਰਿੰਟਿੰਗ ਹੋਈ ਹੈ ਨਾ, ਸਾਰੀ ਹੈਂਡ ਵਰਕ ਦੇ ਨਾਲ ਹਾਈਲਾਈਟ ਕੀਤੀ ਗਈ ਆ। ਲਓ ਜੀ, ਇਹ ਸੀਗਾ ਗਲੇ ਦਾ ਡਿਜ਼ਾਈਨ, ਨਾਲ ਇਹਦਾ ਸੇਮ ਆਊਗਾ ਪੱਲੇ ਦੇ ਉੱਪਰ। ਪੱਲੇ ਦੇ ਉੱਪਰ ਬਹੁਤ ਭੈਣਾਂ ਨੇ ਇਹ ਸੂਟ ਦੇਖੇ ਹੋਣੇ ਕਿਉਂਕਿ ਇਸ ਟਾਈਮ ਪੂਰੇ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਨੇ, ਬਹੁਤ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਚੱਲ ਰਿਹਾ। 2000 ਤੋਂ 2500 ਤੱਕ ਆਰਾਮ ਦੇ ਨਾਲ, ਯਾਨੀ ਕਿ ਵਧੀਆ ਤੋਂ ਵਧੀਆ ਬੁਟੀਕਾਂ ਦੇ ਉੱਪਰ ਆਰਾਮ ਦੇ ਨਾਲ ਸੇਲ ਹੋ ਰਹੇ ਨੇ। ਸੇਮ ਆਊਗਾ ਪਿਓਰ ਬਰਬਰੀ ਦਾ ਸਾਰਾ ਸਟੱਫ, ਬਹੁਤ ਹੀ ਵਧੀਆ ਪੂਰਾ ਕਾਟਨ ਬੇਸ ਬਰਬਰੀ ਹੈ ਇਹ। ਵਿਸਕੋਸ ਦੀ ਕੁਆਲਿਟੀ ਸਾਰੀ ਸ਼ਰਟ ਦੀ ਲੱਗੀ ਹੋਈ ਆ, ਨਾਲ ਵਿਸਕੋਸ ਮਸਲੀਨ ਦੀ ਲੱਗੀ ਹੋਈ ਆ ਬਾਟਮ। ਵਿਸਕੋਸ ਮਸਲੀਨ ਦਾ ਪੂਰਾ ਵਧੀਆ ਵਾਲਾ ਸਟੱਫ ਬਾਟਮ ਦਾ ਲੱਗਿਆ ਹੋਇਆ ਜੀ, ਨਾਲ ਪਿਓਰ ਬਰਬਰੀ ਦਾ ਹੀ ਆਊਗਾ ਦੁਪੱਟਾ। ਦੁਪੱਟਾ ਬਹੁਤ ਸੋਹਣਾ ਖੁੱਲਾ ਡੁੱਲਾ ਦੁਪੱਟਾ ਵਾ।
ਆ ਲਓ, ਸਾਰਾ ਪਿਓਰ ਬਰਬਰੀ ਦੇ ਕਨਸੈਪਟ ਨੇ ਇਹ, ਬਹੁਤ ਪਿਆਰੇ, ਬਹੁਤ ਹੀ ਸੋਹਣੇ ਹਨਾ ਬਣ ਕੇ ਆਏ। ਤੇ ਦੁਪੱਟੇ ਬਹੁਤ ਲੰਬਾਈ ਚੌੜਾਈ ਬਹੁਤ ਹੈ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਰੈਡੀ ਕਰ ਸਕਦੇ ਹੋ। ਗੁਰਦੁਆਰਾ ਸਾਹਿਬ ਲਈ ਵੀ ਦੁਪੱਟੇ ਭੈਣਾਂ ਮੰਗਦੀਆਂ ਨੇ ਵੀ ਖੜਾ ਜਿਹਾ ਹੋਵੇ ਹਨਾ, ਸਿਰ ਤੇ ਰੁਕਣ, ਬੁੱਕਲ ਵੱਜਦੀ ਹੋਵੇ। ਬਹੁਤ ਸੋਹਣੀ ਚੀਜ਼ ਬਣ ਕੇ ਆਈ ਆ, ਬਹੁਤ ਹੀ ਪਿਆਰੀ। ਤੇ ਹੈਂਡ ਵਰਕ ਦਾ ਹੈਂਡ ਵਰਕ, ਪ੍ਰਿੰਟਿੰਗ ਦੀ ਪ੍ਰਿੰਟਿੰਗ, ਬਹੁਤ ਸੋਹਣਾ ਕੱਪੜਾ ਵੀ, ਕੁਆਲਿਟੀ ਵੀ ਸੁਪਰ ਆ। ਇਹਦੇ ਵਿੱਚ ਕਲਰ ਡਿਜ਼ਾਈਨਿੰਗ 6 ਕਲਰਾਂ ਉੱਪਰ ਇਹ ਵਾਲਾ ਸੈੱਟ ਆਪਣੇ ਕੋਲ ਬਣ ਕੇ ਆਇਆ। ਨੰਬਰ ਰਹੂਗਾ ਜੀ 1, 1 ਨੰਬਰ ਸੂਟ ਰਹੂਗਾ ਅੱਜ ਦੀ ਵੀਡੀਓ ਦਾ, ਬਹੁਤ ਹੀ ਪਿਆਰਾ ਜਿਹਾ ਤੇ ਬਹੁਤ ਹੀ ਸੋਹਣਾ। 6 ਕਲਰਾਂ ਉੱਪਰ ਇਹ ਸੂਟ ਬਣ ਕੇ ਆਏ ਨੇ ਆਪਣੇ ਕੋਲ, 6 ਕਲਰ ਚਾਰਟ ਆਏ ਨੇ, 6 ਦੇ 6 ਕਲਰ ਮੈਂ ਤੁਹਾਨੂੰ ਸ਼ੋਅ ਕਰੂੰਗੀ। ਜਿਹੜਾ ਵੀ ਕਲਰ, ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਆਊਗਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ। ਆ ਲਓ, ਸੈਕਿੰਡ ਡਿਜ਼ਾਈਨ ਇਹਦਾ ਦੇਖ ਲਓ, ਸਾਰਾ ਸੇਮ ਰਹੂਗਾ, ਸੇਮ ਪ੍ਰਿੰਟ, ਕਲਰ ਬਸ ਚੈੱਕ ਕਰ ਲਓ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਈ ਚੱਲੂਗਾ, ਫਟਾਫਟ ਲਈ ਚੱਲਿਓ ਸਕਰੀਨਸ਼ਾਟ। ਲਾਈਟ ਜਿਹਾ ਮਿੱਠਾ ਜਿਹਾ ਲੈਮਨ ਸ਼ੇਡ ਆ, ਬਿਲਕੁਲ ਹੀ ਲਾਈਟ ਜਿਹਾ, ਮਤਲਬ ਕਿ ਗ੍ਰੀਨ ਲੈਮਨ ਜਿਹੀ ਸ਼ੇਡ ਦੀ ਭਣਕ ਆਉਂਦੀ ਆ। ਬਹੁਤ ਹੀ ਸੋਹਣਾ ਦੇਖੋ, ਹੈਂਡ ਵਰਕ, ਸੇਮ ਗਲਾ ਮਿਲੂਗਾ, ਜਿਵੇਂ ਆਹ ਸੂਟ ਦੇ ਉੱਪਰ ਗਲਾ ਬਣਿਆ ਹੋਇਆ ਨਾ, ਸਾਰੇ ਸੂਟਾਂ ਦੇ ਉੱਪਰ ਸੇਮ ਇਸੇ ਤਰ੍ਹਾਂ ਗਲਾ ਬਣਿਆ ਹੋਊਗਾ। ਨਾਲ ਆਊਗੀ ਸੇਮ ਵਿਸਕੋਸ ਮਸਲੀਨ ਦੀ ਹੋਈ ਬਾਟਮ, ਠੀਕ ਹੈ ਜੀ। ਨਾਲ ਆਊਗਾ ਸੇਮ ਪਿਓਰ ਬਰਬਰੀ ਦਾ ਹੀ ਦੁਪੱਟਾ ਤੇ ਨੰਬਰ ਰਹੂਗਾ ਜੀ 2, 2 ਨੰਬਰ ਸੂਟ ਰਹੂਗਾ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ ਜਿਹਾ ਕਨਸੈਪਟ। ਆ ਲਓ, ਥਰਡ ਨੰਬਰ ਇਹਦੇ ਵਿੱਚ ਹੈਗਾ ਵਾ ਲਾਈਟ ਜਿਹਾ ਬਲੂ ਸ਼ੇਡ। ਲਓ, ਲਾਈਟ ਬਲੂ ਸ਼ੇਡ, ਇਹ ਵੀ ਕਲਰ ਬਹੁਤ ਪਿਆਰਾ, ਬਹੁਤ ਸੋਹਣਾ। ਨਾਲ ਆਉਣਗੀਆਂ ਵਿਸਕੋਸ ਮਸਲੀਨ ਦੀਆਂ ਬਾਟਮ ਤੇ ਨੰਬਰ ਰਹੂਗਾ ਜੀ 3 ਇਹ ਵਾਲੇ ਕਲਰ ਦਾ, ਨਾਲ ਸੇਮ ਆਊਗਾ ਦੁਪੱਟਾ। ਬਹੁਤ ਸੋਹਣੇ ਕਨਸੈਪਟ ਆ। 11 ਸੂਟ ਆਪਣੇ ਕੋਲ ਰੈਡੀ ਹੋ ਕੇ ਆਏ ਨੇ, 11 ਹੀ ਸੂਟ ਯਾਨੀ ਕਿ ਸੁਪਰ ਆਏ ਨੇ। ਬਸ ਤੁਸੀਂ ਆਪਣਾ ਕਲਰ ਚੈੱਕ ਕਰਨਾ, ਸ਼ਾਪ ਤੇ ਆ ਕੇ ਲੈਣਾ, ਜਿਹੜੀਆਂ ਭੈਣਾਂ ਨੇ ਸ਼ਾਪ ਤੇ ਆ ਕੇ ਲੈ ਸਕਦੇ ਹੋ, ਜਿਨ੍ਹਾਂ ਨੇ ਆਨਲਾਈਨ ਮੰਗਾਉਣੇ ਆ ਤਾਂ ਆਨਲਾਈਨ ਮੰਗਾ ਸਕਦੇ ਹੋ। ਜਿਹੜਾ ਵੀ ਪ੍ਰਾਈਸ ਸਕਰੀਨ ਤੇ ਸ਼ੋਅ ਹੋਊਗਾ, ਸੇਮ ਪ੍ਰਾਈਸ ਦੇ ਵਿੱਚ ਇਹ ਵਾਲੇ ਸੂਟ ਤੁਹਾਨੂੰ ਮਿਲਣਗੇ। ਆ ਲਓ, ਇਹ ਹੈਗਾ ਪਿੰਕ ਸ਼ੇਡ, ਇਹ ਵੀ ਕਲਰ ਡਿਜ਼ਾਈਨ ਬਹੁਤ ਸੋਹਣਾ, ਕਲਰ ਵੀ ਬਹੁਤ ਪਿਆਰਾ, ਬਹੁਤ ਸੋਹਣਾ। ਸਾਰਾ ਟੋਟਲੀ ਹੈਂਡ ਵਰਕ ਦਾ ਪੀਸ ਆ, ਟੋਟਲੀ ਹੈਂਡ ਵਰਕ ਆ। ਦੇਖੋ, ਇਦਾਂ ਰਹੂਗਾ ਇਹਦਾ ਸਾਰਾ ਗਲੇ ਦੇ ਉੱਪਰ ਡਿਜ਼ਾਈਨ, ਗਲੇ ਦਾ ਡਿਜ਼ਾਈਨ ਸੇਮ ਸਾਰਾ ਆ ਰਿਹਾ, ਸੇਮ ਬਾਹਾਂ ਦੇ ਉੱਪਰ ਪ੍ਰਿੰਟਿੰਗ ਆ ਰਹੀ ਆ। ਸੁਪਰ ਕਲੈਕਸ਼ਨਾਂ ਚੱਲ ਰਹੀਆਂ ਨੇ, ਸੁਪਰ ਯਾਨੀ ਕਿ ਸੁਪਰ ਤੋਂ ਵੀ ਕਿਤੇ ਉੱਪਰ। ਤੇ ਪਿਓਰ ਬਰਬਰੀ ਦਾ ਹਰ ਭੈਣ ਸੁਣ ਸੁਣ ਕੇ ਯਾਨੀ ਕਿ ਪਤਾ ਲੱਗ ਹੀ ਗਿਆ ਹੋਣਾ ਕਿ ਪਿਓਰ ਬਰਬਰੀ ਇਸ ਵਾਰ ਪੂਰੇ ਟ੍ਰੈਂਡਿੰਗ ਦੇ ਵਿੱਚ ਆ ਤੇ ਬਹੁਤ ਹੀ ਪਿਆਰੀ ਚੱਲ ਰਹੀ ਆ। ਨਾਲ ਇਹਦੇ ਸੇਮ ਆਊਗੀ ਪਿੰਕ ਕਲਰ ਦੀ ਬਾਟਮ, ਨਾਲ ਆਊਗਾ ਸੇਮ ਪਿੰਕ ਕਲਰ ਦਾ ਹੀ ਦੁਪੱਟਾ। ਨੰਬਰ ਰਹੂਗਾ ਜੀ 4, 4 ਨੰਬਰ ਸੂਟ ਰਹੂਗਾ, ਪਿੰਕ ਕਲਰ ਦੇ ਉੱਪਰ ਆ।
ਆ ਲਓ ਜੀ, ਸੇਮ ਡਿਜ਼ਾਈਨ ਦੇ ਵਿੱਚ। ਆ ਲਓ ਜੀ, ਲਾਈਟ ਜਿਹਾ, ਬਿਲਕੁਲ ਹੀ ਲਾਈਟ ਜਿਹਾ ਪਰਪਲ ਸ਼ੇਡ ਆ ਇਹ, ਪਿੰਕ ਵੀ ਕਹਿ ਸਕਦੇ ਆ, ਲਾਈਟ ਜਿਹਾ ਪਰਪਲ ਟੋਨ ਇਹਦੇ ਵਿੱਚ ਆ ਰਹੀ ਆ। ਪ੍ਰੋਪਰ ਕਲਰ ਤੁਹਾਨੂੰ ਵੀਡੀਓ 'ਚ ਦੇਖ ਹੀ ਰਹੇ ਨੇ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆ, ਤੁਸੀਂ ਉਹਦਾ ਸਕਰੀਨਸ਼ਾਟ ਲੈ ਸਕਦੇ ਹੋ। ਆ ਲਓ ਜੀ, ਇਹਦੀ ਬਾਟਮ ਤੋਂ ਤੁਹਾਨੂੰ ਪ੍ਰੋਪਰ ਕਲਰ ਇਹਦਾ ਦਿਖ ਜੂਗਾ ਵੀ ਇਦਾਂ ਦਾ ਕਲਰ ਹੈ ਇਹਦਾ। ਬਿਲਕੁਲ ਲਾਈਟ ਮਿੱਠਾ ਜਿਹਾ ਲਵੈਂਡਰ ਸ਼ੇਡ ਆ ਇਹ। ਨੰਬਰ ਹੈਗਾ ਜੀ 5, ਨਾਲ ਇਹਦੇ ਸੇਮ ਆਊਗਾ ਦੁਪੱਟਾ। ਇਹਦਾ ਰੇਟ ਸੁਣ ਕੇ ਜਾਣੀ ਕਿ ਤੁਸੀਂ ਹੈਰਾਨ ਹੋ ਜਾਓਗੇ, ਇੰਨਾ ਸੋਹਣਾ ਰੇਟ ਤੁਹਾਨੂੰ ਦਵਾਂਗੇ ਇਹ ਵਾਲੇ ਸੂਟਾਂ ਦਾ, ਤੇ ਨਾਲ ਕੋਰੀਅਰ ਵੀ ਫ੍ਰੀ ਮਿਲੂਗਾ, ਕੋਈ ਵੀ ਕੋਰੀਅਰ ਦੇ ਐਕਸਟਰਾ ਚਾਰजेस ਨਹੀਂ ਹੋਣਗੇ। ਆ ਲਓ ਜੀ, ਲਓ ਜੀ, ਇੱਦਾਂ ਰਹੂਗਾ ਇਹਦਾ ਕੰਸੈਪਟ। ਸੇਮ ਗਲੇ ਦੇ ਉੱਪਰ ਪ੍ਰਿੰਟਿੰਗ ਸੇਮ ਹੀ, ਸਾਰਾ ਟੋਟਲੀ ਸਾਰਾ ਹੱਥ ਦਾ ਕੰਮ ਹੋਇਆ, ਹੈਂਡ ਦੇ ਨਾਲ ਸਾਰਾ ਕੰਮ ਨੂੰ ਕੀਤਾ ਹੋਇਆ। ਪ੍ਰੋਪਰ ਵਾਈਟ ਕਲਰ ਦਾ ਇਹ ਸੂਟ ਆ ਤੇ ਨਾਲ ਇਹਦੇ ਸੇਮ ਹੈਗਾ ਜੀ ਦੁਪੱਟਾ। ਨੰਬਰ ਹੈਗਾ ਜੀ 6, 6 ਨੰਬਰ ਸੂਟ ਆ। ਬਹੁਤ ਹੀ ਸੋਹਣਾ ਜਿਹਾ ਕਲਰ ਤੇ ਬਹੁਤ ਹੀ ਪਿਆਰਾ ਜਿਹਾ ਪ੍ਰੋਪਰ ਸਰਦਾਰੀ ਕਲਰ ਨੇ ਤੇ ਪੂਰੇ ਟ੍ਰੈਂਡਿੰਗ ਪੀਸ ਨੇ। ਆ ਲਓ, ਇਹ ਨਿਊ ਡਿਜ਼ਾਈਨ ਆ ਗਿਆ, ਉਹ ਡਿਜ਼ਾਈਨ ਨਾਲੋਂ ਇਹਦਾ ਡਿਫਰੈਂਸ ਆ ਜੀ ਇਦਾਂ। ਆ ਲਓ ਜੀ, ਬਹੁਤ ਭੈਣਾਂ ਦੀ ਡਿਮਾਂਡ ਤੇ ਸੀਗੀ ਪਿਓਰ ਬਰਬਰੀ ਦੇ ਵੀ ਹੈਂਡ ਵਰਕ ਦੇ ਉੱਪਰ ਸੂਟ ਰਹਿ ਗਿਆ। ਅੱਗੇ ਆਪਣੇ ਕੋਲ ਸਿਰਫ ਇੱਕ ਵਾਈਟ ਕਲਰ ਦਾ ਸੂਟ ਆਇਆ ਸੀ, ਬਹੁਤ ਭੈਣਾਂ ਨੇ ਡਿਮਾਂਡ ਕੀਤੀ ਸੀ ਉਹ ਵਾਲੇ ਸੂਟ ਦੀ ਜਾਂ ਉਹਨਾਂ ਵਿੱਚ ਕਲਰ ਹੋਣ। ਸੋ ਉਹੀ ਵਾਈਟ ਕਲਰ ਦੇ ਸੂਟਾਂ 'ਚ ਹੁਣ ਇਹ ਕਲਰ ਸਾਰੇ ਬਣ ਕੇ ਆ ਗਏ। ਕਲਰ ਸਾਰੇ ਇੰਨੇ ਸੋਹਣੇ ਬਣ ਕੇ ਆਏ ਆ ਵੀ ਕਲਰ ਕੋਈ ਵੀ ਛੱਡਣ ਵਾਲਾ ਨਹੀਂ, ਜਿਹੜਾ ਮਰਜ਼ੀ ਕਲਰ ਤੁਸੀਂ ਲੈ ਸਕਦੇ ਹੋ। ਦੇਖੋ, ਇਹਦਾ ਸਾਰਾ ਘੇਰੇ ਦੇ ਉੱਪਰ ਕੰਮ ਦੇਖ ਲਓ, ਇੱਕ ਫਲਾਵਰ ਆਊਗਾ ਆਪਣੇ ਗਲੇ ਦੇ ਉੱਪਰ, ਨਾਲ ਇਹਦੇ ਸੇਮ ਆਊਗਾ ਜੀ ਬਾਟਮ, ਵਿਸਕੋਸ ਮਸਲੀਨ ਦੀਆਂ ਬਾਟਮ ਲੱਗੀਆਂ ਹੋਈਆਂ ਨੇ। ਤੇ ਨਾਲ ਦੁਪੱਟਾ ਚੈੱਕ ਕਰ ਲਓ, ਬਹੁਤ ਸੋਹਣਾ, ਬਹੁਤ ਪਿਆਰਾ ਇਸ ਤਰ੍ਹਾਂ ਦੁਪੱਟਾ ਇਹਦਾ। ਆ ਲਓ ਜੀ, ਦੁਪੱਟੇ ਤੇ ਵੀ ਇਸੇ ਤਰ੍ਹਾਂ ਜਿਵੇਂ ਪੱਲੇ ਦੇ ਉੱਪਰ ਪ੍ਰਿੰਟਿੰਗ ਆ ਸੇਮ। ਦੁਪੱਟੇ ਬਹੁਤ ਖੁੱਲੇ ਡੁੱਲੇ ਨੇ ਬਹੁਤ। ਜਿਹੜੀਆਂ ਭੈਣਾਂ ਲੰਬੇ ਚੌੜੇ ਦੁਪੱਟੇ ਭਾਲਦੀਆਂ ਨੇ ਨਾ, ਉਹਨਾਂ ਲਈ ਇਹ ਵਾਲੇ ਡਿਜ਼ਾਈਨ ਬਹੁਤ ਸੁਪਰ ਆਏ ਨੇ, ਬਹੁਤ ਹੀ ਪਿਆਰੇ ਨੇ। ਨੰਬਰ ਹੈਗਾ ਜੀ 7, 7 ਨੰਬਰ ਸੂਟ ਆ। ਇਹਦੇ ਵਿੱਚ ਵੀ ਆਪਣੇ ਕੋਲੇ 5 ਕਲਰ ਰੈਡੀ ਹੋਏ ਨੇ ਇਹ ਵਾਲੇ ਡਿਜ਼ਾਈਨ ਦੇ ਉੱਤੇ। ਆ ਲਓ ਜੀ, ਕਿਸੇ ਕਿਸੇ ਦੀ ਤਹਿ ਨਾ ਹੋਰ ਹੀ ਤਰ੍ਹਾਂ ਜਿਹੀ ਲਾਈ ਹੋਈ ਆ।
ਵਿੱਚੋਂ ਕੱਢ ਦੇ ਆਹ।
ਆ ਲਓ ਜੀ। ਇਸ ਤਰ੍ਹਾਂ ਗਲੇ ਦਾ ਡਿਜ਼ਾਈਨ ਸਾਰਾ, ਪੱਲੇ ਦੇ ਉੱਪਰ ਬਹੁਤ ਸੋਹਣਾ ਕੰਮ ਹੋਇਆ, ਬਹੁਤ ਹੀ ਪਿਆਰਾ। ਗਰਮੀਆਂ 'ਚ ਕੋਈ ਵੀ ਤੁਹਾਨੂੰ ਵਿਆਹ ਸ਼ਾਦੀ ਆ ਰਹੀ ਹੈ, ਕਿਤੇ ਵੀ ਤੁਸੀਂ ਪਾਉਣੇ ਆ ਤਾਂ ਬਹੁਤ ਹੀ ਯੂਨੀਕ ਜਿਹੀ ਲੁੱਕ ਦੇਣਗੇ ਤੇ ਨਾ ਹੀ ਜ਼ਿਆਦਾ ਧੜਕਦੇ ਫੜਕਦੇ ਜੇ ਨੇ, ਬਹੁਤ ਸੋਹਣੇ ਪ੍ਰੋਪਰ ਸਰਦਾਰੀ ਨੇ। ਸੈਕਿੰਡ ਇਹ ਹੈ ਕਿ ਗਰਮੀਆਂ 'ਚ ਪਾਉਣ ਲਈ ਫੈਬਰਿਕ ਵੀ ਬਹੁਤ ਫਾਈਨ ਆ, ਬਹੁਤ ਹੀ ਵਧੀਆ। ਠੀਕ ਹੈ ਜੀ, ਨਾਲ ਇਹਦੇ ਸੇਮ ਦੁਪੱਟਾ, ਸੇਮ ਆ ਰਹੀ ਆ ਬਾਟਮ। ਨੰਬਰ ਹੈਗਾ ਜੀ 8, 8 ਨੰਬਰ ਸੂਟ ਰਹੂਗਾ, ਬਹੁਤ ਹੀ ਸੋਹਣਾ ਜਿਹਾ ਤੇ ਬਹੁਤ ਹੀ ਪਿਆਰਾ ਜਿਹਾ। ਆ ਲਓ ਜੀ, ਨੈਕਸਟ ਕਲਰ ਇਹਦਾ ਹੈਗਾ ਵਾ blue shade, lavender baby blue colour ਕਹਿ ਸਕਦੇ ਆ ਆਪਾਂ ਇਹਨੂੰ। ਲਵੈਂਡਰ ਟੋਨ ਤੇ ਵੀ ਨਹੀਂਗਾ, ਬੇਬੀ ਬਲੂ ਕਲਰ ਆ, ਬਹੁਤ ਡਿਫਰੈਂਟ ਜਿਹਾ ਰੇਅਰ ਜਿਹਾ ਕਲਰ ਆ। ਨਾਲ ਇਹਦੇ ਸੇਮ ਆਊਗਾ ਦੁਪੱਟਾ। ਨੰਬਰ ਰਹੂਗਾ ਜੀ 9, 9 ਨੰਬਰ ਸੂਟ ਰਹੂਗਾ। ਨੈਕਸਟ ਹੈਗਾ ਇਹਦੇ ਵਿੱਚ ਆਪਣੇ ਕੋਲੇ ਪਿੰਕ ਸ਼ੇਡ। ਆ ਲਓ, ਪਿੰਕ ਸ਼ੇਡ ਹੈ ਇਹਦੇ ਵਿੱਚ ਆਪਣੇ ਕੋਲੇ। ਇਹ ਵੀ ਸ਼ੇਡ ਬਹੁਤ ਪਿਆਰਾ, ਬਹੁਤ ਸੋਹਣਾ। ਨਾਲ ਸੇਮ ਆ ਰਹੀ ਹੈ ਇਹਦੇ ਵੀ ਪਿੰਕ ਕਲਰ ਦੀ ਬਾਟਮ ਤੇ ਨਾਲ ਸੇਮ ਆ ਰਿਹਾ ਜੀ ਦੁਪੱਟਾ। ਠੀਕ ਹੈ ਜੀ, 9 ਨੰਬਰ ਰਹੂਗਾ ਸੂਟ। ਉਹ ਸੌਰੀ, ਆ ਇਹਦੇ ਲਾਤਾ। 10 ਨੰਬਰ ਰਹੂਗਾ ਜੀ ਸੂਟ, ਬਹੁਤ ਹੀ ਵਧੀਆ ਤੇ ਬਹੁਤ ਹੀ ਸੋਹਣਾ ਜਿਹਾ ਕਲਰ।
ਇਹ 'ਚ ਵੀ ਪਰਪਲ ਆ ਗਿਆ ਨਾ, ਇਹ ਡਿਜ਼ਾਈਨ 'ਚ ਵੀ। ਇਹ 'ਚ ਵੀ ਪਰਪਲ ਆ ਗਿਆ।
ਲਾਈਟ ਜਿਹਾ ਪਰਪਲ ਸ਼ੇਡ ਆ ਜੀ ਇਹ, ਲਾਈਟ ਜਿਹਾ ਪਰਪਲ ਸ਼ੇਡ। ਇਹ ਵੀ ਟੋਨ ਬਹੁਤ ਸੋਹਣੀ ਆ, ਬਹੁਤ ਪਿਆਰੀ ਆ। ਕਲਰ ਸਾਰੇ ਬਹੁਤ ਸੋਹਣੇ ਆਏ ਨੇ। ਨੰਬਰ ਹੈਗਾ ਜੀ 11, 11 ਨੰਬਰ ਸੂਟ ਆ। ਨਾਲ ਸੇਮ ਆਊਗੀ ਇਹਦੀ ਬਾਟਮ। ਇਹ ਜਿਵੇਂ ਬੇਬੀ ਬਲੂ ਕਲਰ ਕਹਿ ਸਕਦੇ ਆ, ਇਹ ਹੈਗਾ ਲਵੈਂਡਰ ਟੋਨ ਦੇ ਉੱਪਰ। ਠੀਕ ਹੈ ਜੀ, ਨਾਲ ਇਹਦੇ ਸੇਮ ਆਊਗਾ ਦੁਪੱਟਾ। ਲਓ ਜੀ, ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਆ, ਬਸ ਫਟਾਫਟ ਲੈ ਲਓ ਸਕਰੀਨਸ਼ਾਟ ਤਾਂ ਕਿ ਕੋਈ ਭੈਣ ਆਪਦੇ ਚੂਜ਼ ਕਲਰ ਆਏ ਨਾ ਹੋਵੇ, ਕਲਰ ਚੂਜ਼ ਕਰੋ ਜਾਂ ਉਹ ਸੋਲਡ ਆਊਟ ਹੋ ਜਾਵੇ, ਕਿਉਂਕਿ ਵੀਡੀਓ ਪੂਰੀ ਸੁਪਰ ਹਿੱਟ ਜਾਊਗੀ ਤੇ ਹਰ ਭੈਣ ਦੀ ਡਿਮਾਂਡ ਸੀਗੀ ਤੇ ਭੈਣਾਂ ਦੀ ਡਿਮਾਂਡ ਤੇ ਹੀ ਆਪਾਂ ਪਿਓਰ ਬਰਬਰੀ ਦੇ ਸੂਟ ਲੈ ਕੇ ਆਂਦੇ ਨੇ। ਸੋ ਜਿਹੜੀਆਂ ਭੈਣਾਂ ਨੂੰ ਜਿਹੜਾ ਵੀ ਸੂਟ ਆਊਗਾ ਪਸੰਦ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਕੇ ਰੱਖੋ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।